ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਗ੍ਰੀਨ ਐਵਨਿਊ ਦੀਆਂ ਜਿਹੜੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਥੜੀਆਂ ਜਿਹੜੀਆਂ ਵਧੀਆਂ ਹੋਈਆਂ ਔਰ ਉਹਨੂੰ ਲੈ ਕੇ ਮਹੱਲਾ ਨਿਵਾਸੀ ਜਿਹੜੇ ਇਕੱਠੇ ਨੇ ਗੱਲਬਾਤ। ਸਰ, ਕੀ ਮਾਮਲਾ ਕੀ ਹੈ ਜੀ? ਆਜੋ ਇੱਧਰ।
ਮਾਮਲਾ ਇੱਥੇ ਗ੍ਰੀਨ ਦੁਕਾਨ
ਬਾਊ ਭਾਈ ਦੀ ਲਾਈਫ
ਹਾਂਜੀ,
ਜਿਹੜੀ ਥੜੀ ਦੇ ਕਰਕੇ
ਫੋਟੋ ਕਰ ਲਿਆ ਨੇ
ਉਹ ਭਾਜੀ ਇੱਕ ਮਿੰਟ
ਕਲੋਨੀ ਵਾਲੇ ਬੰਦਿਆਂ ਨੇ ਇਤਰਾਜ਼ ਜਤਾਇਆ ਵਾ ਕਿ ਭਾਜੀ ਇਹ ਥੜੀ ਅੱਗੇ ਵੱਧ ਗਈ ਆ, ਇਹਨੂੰ ਪਿੱਛੇ ਕਰੋ।
ਜੀ।
ਇਹਨਾਂ ਨੇ ਥੋੜਾ ਵਿਸ਼ਵਾਸ ਦਵਾਇਆ ਵਾ ਕਿ ਆਪਾਂ ਪਿੱਛੇ ਕਰ ਲਵਾਂਗੇ।
ਨਹੀਂ, ਕੀ ਮਤਲਬ ਕਿ ਥੜੀ ਕਿ- ਵਧਾਈ ਕਿੱਦਾਂ, ਕੀ ਗੱਲਬਾਤ ਹੋਈ ਕੀ?
ਥੜੀ ਜਿੱਦਾਂ ਕਿ ਸੜਕ ਦੇ ਵਿੱਚ ਲੈਣ ਦੀ ਇਹਨਾਂ ਨੇ ਸਾਢੇ ਕੁ ਚਾਰ ਫੁੱਟ, ਪੰਜ ਕੁ ਫੁੱਟ ਲੈਣ ਦੀ ਹੈ, ਜਿੱਦਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਮਹੱਲੇ ਰਸਤਾ ਰਸਤਾ ਰੁਕਦਾ, ਇਹਨਾਂ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਜੀ।
ਜੀ। ਹੂੰ ਰਾਸਤਾ ਮਤਲਬ ਰੁਕਦਾ ਪਬਲਿਕ ਦਾ। ਤੇ ਤੁਸੀਂ ਸਰ ਕਿੱਥੇ ਦੇ ਵਾਸੀ ਹੋ?
ਅਸੀਂ ਮੈਂ ਤਾਂ ਗ੍ਰੀਨ ਨਗਰ ਵਾਸੀ ਹਾਂ ਜੀ, ਮੇਰੀ ਸ਼ੋਪ ਇੱਥੇ।
ਅੱਛਾ, ਗ੍ਰੀਨ ਐਵਨਿਊ। ਤੇ ਕਿਹਨਾਂ ਦੇ ਮਤਲਬ ਕਿਹਨਾਂ ਦੀ ਦੁਕਾਨਾਂ ਜਾਂ ਕਿਹਨਾਂ ਦੀ ਇਹ ਬਿਲਡਿੰਗ ਹੈ?
ਇਹ ਲਾਗੇ ਹੀ ਇਹਨਾਂ ਦੀ ਕੱਪੜੇ ਦੀ ਦੁਕਾਨ ਆ, ਨਾਲ ਹੀ ਦੁਕਾਨ ਆ।
ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਜਦੋਂ?
ਗੱਲਬਾਤ ਮੈਡਮ ਨਾਲ ਹੋਈ ਹੈ, ਮੈਡਮ ਕਹਿੰਦੇ ਸੀ ਆਪਾਂ ਪਿੱਛੇ ਕਰ ਲਵਾਂਗੇ। ਹੁਣ ਸਾਰੇ ਬਹੁਤ ਬੰਦੇ ਇਕੱਠੇ ਹੋਏ ਸੀ, ਕੌਂਸਲਰ ਵਗੈਰਾ ਇਕੱਠੇ ਹੋਏ ਸੀਗਾ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਅਸੀਂ ਪਿੱਛੇ ਕਰ ਲਾਂਗੇ, ਥੋੜਾ ਟਾਈਮ ਦਿਓ ਸਰ।
ਨਹੀਂ, ਜਿੱਦਾਂ ਦੇਖੋ ਨਾ ਰਾਸਤਾ ਤੁਸੀਂ ਕਹਿੰਦੇ ਬਲੋਕ ਹੁੰਦਾ, ਫਿਰ ਤਾਂ ਉਹਨਾਂ ਨੂੰ ਆਪ ਹੀ ਚਾਹੀਦਾ ਸੀਗਾ। ਇਲਾਕਿਆਂ ਨਿਵਾਸੀ ਜਿਹੜੇ ਤੁਸੀਂ ਜੇ ਇਸ ਚੀਜ਼ ਦਾ ਕਰ ਰਹੇ ਹੋ ਕਿ ਹਨਾ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਤੇ ਹਨਾ ਹੱਲ ਨਹੀਂ ਹੋਣਾ ਇਹਦਾ।
ਐਕਚੁਅਲੀ ਉਹਨਾਂ ਨੇ ਦੁਕਾਨ ਥੋੜੀ ਨਾ ਉੱਚੀ ਬਣ ਗਈ ਉਹਨਾਂ ਕੋਲੋਂ, ਉਹ ਕਹਿੰਦੇ ਸਾਨੂੰ ਪਹਿਲੇ ਪਤਾ ਨਹੀਂ ਲੱਗਾ ਵੀ ਸਾਡੀ ਜਿਹੜੀ ਜਿਹੜੀ ਇਹ ਹੈ ਨਾ ਰੈਂਪ ਸਾਡਾ ਅੱਗੇ ਆ ਜਾਣਾ ਵਾ।
ਹੂੰ
ਹੁਣ ਉਹ ਅੱਗੇ ਆਉਂਦੇ ਹੋਏ ਉਹ ਮਹਿਸੂਸ ਕਰਦੇ ਵੀ ਕਿ ਸਾਡੀ ਗਲਤੀ ਹੋਈ ਆ। ਹੁਣ ਉਹ ਆਪਣੇ ਲੇਬਰ ਨੂੰ ਕਹਿੰਦੇ ਕਰਕੇ ਆਪਾਂ ਪਿੱਛੇ ਤੱਕ ਲੈ ਕੇ ਜਾਵਾਂਗੇ।
ਉਹ ਕਹਿੰਦੇ ਆ ਤੋੜਾਂਗੇ। ਹੂੰ ਬਾਊ ਭਾਈ, ਕੀ ਇਹ ਦੁਕਾਨਾਂ ਪਾਸ ਨੇ?
ਹਾਂਜੀ,
ਨਹੀਂ
ਨਹੀਂ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
ਉਹਨਾਂ ਨੂੰ ਕਹਿਤਾ ਇੱਕ ਥੜੀ ਪਿੱਛੇ ਕਰਾ ਲੈਂਦੇ ਆ, ਉਹ ਜਿਹੜੀ ਹੁਣ ਬਣੀ ਹੋ ਰਿਹਾ
ਹਾਂਜੀ,
ਕੀ ਕਹਿੰਦੇ ਆ?
ਇਹ ਉਹ ਕਹਿੰਦੇ ਆ ਵੀ ਇੱਕ ਕਰ ਆ, ਕਹਿੰਦੇ ਕਰ ਦਿੰਦੇ ਮੈਂ ਉਹ।
ਥੜੀ ਕਹਿੰਦੇ ਪਿੱਛੇ ਕਰਾ ਲੈਂਦੇ ਆ।
ਨਹੀਂ ਇੱਕ ਹੀ ਹੈ।
ਇਸ ਮੁਤਾਬਕ ਤੁਹਾਡਾ ਕੋਈ ਰਿਟਰਨ ਚ ਹੋਇਆ?
ਹਾਂਜੀ,
ਨਹੀਂ, ਇਹਦਾ ਇੱਕੋ ਹੀ ਮਤਲਬ ਕਿ ਹੈਗਾ ਐਸੀ ਜਗ੍ਹਾ ਜਗ੍ਹਾ ਦਾ ਕਿ ਹੋਰ ਵੀ ਕੋਈ ਜ- ਦੁਕਾਨਾਂ ਵਾ?
ਇਹ ਉਹ ਅਗਲੀਆਂ ਦੁਕਾਨਾਂ ਇਹਨਾਂ ਦੀਆਂ ਤੇ ਇੱਕ ਆਹ ਦੁਕਾਨਾਂ ਸੀ।
ਅੱਛਾ ਜੀ।
ਤੇ ਇਹਨਾਂ ਨੂੰ ਮੈਂ ਸਵੇਰੇ ਮੈਨੂੰ ਮੁਹੱਲੇ ਵਾਲਿਆਂ ਨੇ ਕਿਹਾ ਫੋਨ ਕਰਕੇ, ਦਸ ਬਾਰਾਂ ਬੰਦਿਆਂ ਨੇ, ਵੀ ਆਪਣੇ ਇਹਨਾਂ ਨੇ ਥੜੀਆਂ ਜਿਹੜੀਆਂ ਅੱਗੇ ਬਣਦੀਆਂ ਨੇ।
ਸਰ, ਕੀ ਨਾਮ ਕੀ ਇਹਨਾਂ ਦਾ ਜਿਨ੍ਹਾਂ ਦੀ ਹੈਗੀ ਹੈ, ਜਿਨ੍ਹਾਂ ਨੇ ਬਣਾਈ ਹੈ ਬਿਲਡਿੰਗ ਵਗੈਰਾ?
ਨਾ ਲక్ష్ਮੀ ਆ ਭੈਣ ਜੀ ਦਾ ਨਾਮ, ਬੰਦਿਆਂ ਦੇ ਨਾਂ ਤੇ ਫਿਰ ਮੈਂ ਜਾਣਦਾ ਨਹੀਂ।
ਅੱਛਾ ਜੀ।
ਤੇ ਮੈਨੂੰ ਫੋਨ ਆਇਆ, ਮੈਂ ਫਿਰ ਭੈਣ ਜੀ ਉਹਨਾਂ ਨੂੰ ਫੋਨ ਤੇ ਗੱਲ ਕੀਤੀ।
ਕੋਈ ਕੰਪਲੇਂਟ ਨਹੀਂ ਕੀਤੀ ਕੌਂਸਲਰ ਕੌਂਸਲਰ corporation ਨੂੰ?
ਤੁਸੀਂ corporation ਨੂੰ ਕੰਪਲੇਂਟ ਦਿੱਤੀ ਹੈ?
ਨਹੀਂ, corporation ਨੂੰ ਕੰਪਲੀਟ ਕੀਤੀ। ਅਸੀਂ ਕਿਹਾ ਵੀ ਉੱਦਾਂ ਹੀ ਅਸੀਂ ਮੁਹੱਲੇ ਵੱਲੋਂ ਕਹਿ ਕੇ ਇਹਨਾਂ ਨੂੰ ਵੇਖ ਲੈਂਦੇ ਹਾਂ। ਉਹ ਮੈਨੂੰ ਉਹਨਾਂ ਨੇ ਕਿਹਾ ਵੀ ਆਪਾਂ ਇੱਕ ਫੁੱਟ ਪਿੱਛੇ ਕਰ ਲੈਂਦੇ ਹਾਂ। ਜਦੋਂ ਮੈਂ ਇੱਥੇ ਆਇਆ ਦੁਬਾਰਾ, ਫਿਰ ਮੈਨੂੰ ਮੁਹੱਲੇ ਵਾਲਿਆਂ ਦਾ ਫੋਨ ਆਇਆ, ਦਸ ਬਾਰਾਂ ਬੰਦੇ ਇਕੱਠੇ ਹੋ ਕੇ ਆਏ, ਕਹਿੰਦੇ ਵੀ ਕਿੰਨੇ ਜਿਹੜੀ ਆ ਵੀ ਉਹ ਥੜੀ ਉੱਥੇ ਦੀ ਉੱਥੇ ਹੀ ਹੈ।
ਪਰ ਦੇਖੋ ਨਾ, ਜੇ ਇਦਾਂ ਕੋਈ ਵੀ ਇੰਨਾ ਇੰਨਾ ਵਾਧਰਾ ਬਾਹਰ ਕੱਢੂਗਾ ਉਹਦੇ ਫਿਰ ਜਗ੍ਹਾ ਤੇ ਬਚਣੀ ਨਹੀਂ, ਲੰਘਣਾ ਟ੍ਰੈਫਿਕ ਦਾ ਤਾਂ ਹੋਣਾ ਹੀ ਹੋਣਾ।
ਹਾਂ, ਉਹ ਤਾਂ ਸਾਰਿਆਂ ਵਾਸਤੇ ਮੁਸ਼ਕਲ ਹੈ ਜੀ।
ਉਹਦੇ ਸਮੇਂ ਸਮੇਂ ਸਰ ਟ੍ਰੈਫਿਕ ਪੁਲਿਸ ਵੀ ਕਹਿੰਦੀ ਹੈ ਕਿ ਜਿਹੜਾ ਆਪਾਂ ਟ੍ਰੈਫਿਕ ਨੂੰ ਜਿਹੜਾ ਪਾਲਣਾ ਕਰੀਏ ਨਿਯਮ ਦੀ।
ਸਾਨੂੰ ਹਾਂਜੀ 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 ਉਹ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ।
ਤੇ ਅੰਦਰ ਤੁਸੀਂ ਗੱਲਬਾਤ ਕਰਨ ਗਏ ਸੀ, ਕੀ ਕਰਨਗੇ?
ਉਹ ਕਹਿੰਦੇ ਜੀ ਅਸੀਂ ਇਹਨੂੰ ਪਿੱਛੇ ਕਰ ਦਿੰਦੇ ਹੈਗੇ।
ਨਹੀਂ, ਹੁਣ ਹੁਣ ਪਿੱਛੇ ਕਰਵਾ ਲੱਗੇ।
ਹਾਂ, ਹੋਣ ਲੱਗੇ ਪਿੱਛੇ ਕਰ।
ਤੇ ਹੋਰ ਸਰ ਕਿਹੜੀਆਂ ਤੁਸੀਂ ਕਹਿੰਦੇ ਹੋਰ ਵੀ ਹੈ, ਦਿਖਾ ਸਕਦੇ?
ਉਹ ਜਿਹੜੀਆਂ ਅੱਗੇ ਦੁਕਾਨਾਂ ਨੇ ਜੀ। ਹਾਂ, ਵਿਖਾ ਦਿੰਦਾ।
ਸੋ ਬਿਲਕੁਲ ਜੀ, ਤੁਹਾਨੂੰ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਗ੍ਰੀਨ ਐਵਨਿਊ ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਦੁਕਾਨਾਂ ਦੇ ਅੱਗੇ ਜਿਹੜਾ ਥੜੇ ਕਾਫੀ ਵਧੇ ਹੋਣ ਕਰਕੇ ਜਿਹੜਾ ਅ, ਅ, ਜਿਹੜੇ ਮਹੱਲਾ ਨਿਵਾਸੀ ਨੇ, ਇੱਥੇ ਦੇ ਲੋਕ ਆ, ਵਸਨੀਕ ਆ, ਉਹ ਵਿਰੋਧ ਕਰ ਰਹੇ ਆ ਕਿ ਜਿਹੜਾ ਸਾਡੇ ਇਲਾਕੇ ਦੇ ਵਿੱਚ ਟ੍ਰੈਫਿਕ ਨੂੰ ਜਿਹੜੀ ਸਮੱਸਿਆ ਆ ਰਹੀ ਹੈ ਉਹਨੂੰ ਲੈ ਕੇ। ਸਰ, corporation ਦੇ ਧਿਆਨ ਦੇ ਵਿੱਚ ਲੈ ਕੇ ਆਓਗੇ ਤੁਸੀਂ, ਕਿਉਂਕਿ ਕੰਮ corporation ਦਾ ਜੀ ਹੈ।
ਅੱਜ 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 ਅਸੀਂ ਕਾਉਂਸਲਰ ਸਾਹਿਬ ਨੂੰ ਕਿਹਾ ਜੀ, ਤੇ ਆਪਣਾ ਦਰਸ਼ਨ ਲਾਲ ਭਗਤ ਜੀ।
ਜੀ ਕੌਣ ਆ ਸਰ ਇਲਾਕਾ ਕੌਂਸਲਰ ਕੌਣ ਆ ਇੱਥੇ? ਉਹ ਭਾਜਪਾ ਤੋਂ ਜਿਹੜੇ? ਅੱਛਾ, ਬੀਜੇਪੀ ਦੇ ਕੌਂਸਲਰ।
ਹਾਂਜੀ, ਭਾਜਪਾ।
ਉਹ ਕੀ ਕਹਿ ਰਹੇ ਕੌਂਸਲਰ ਸਾਹਿਬ?
ਉਹ ਕਹਿੰਦੇ ਆ ਵੀ ਅਸੀਂ ਇੱਥੇ ਕਾਰਵਾਈ ਪਾਉਂਦੇ ਹੈਗੇ। ਹਾਂਜੀ ਹਾਂਜੀ, ਉਹ ਆਏ ਜੀ, ਆ
ਹੂੰ ਦਿਖਾਓ ਹੋਰ ਕਿਹੜੀ ਫਿਰ।
ਦਿਖਾਓ ਭਾਈ ਕਿਹੜੀਆਂ ਦੁਕਾਨਾਂ।
ਜਾਓ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੇ ਕਰ ਰਿਹਾ jalandhar ਸ਼ਹਿਰ ਤੋਂ, ਜਿੱਥੇ ਕਿ ਜਿਹੜਾ ਵੈਸਟ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਕਾਫੀ ਦੁਕਾਨਾਂ ਦੇ ਅੱਗੇ ਜਿਹੜਾ ਥੜੀਆਂ ਵਧੀਆਂ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਮਹੱਲਾ ਨਿਵਾਸੀ ਇਸ ਚੀਜ਼ ਦਾ ਵਿਰੋਧ ਜਤਾ ਰਹੇ ਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਉਹ ਅੰਦਰ ਗੱਲ ਵੀ ਕਰਨ ਗਏ ਸੀ, ਅਗਰ ਨਹੀਂ ਜਿਹੜਾ ਹੱਲ ਹੋਏਗਾ ਤਾਂ ਜਿਹੜੀ corporation ਨੂੰ ਅਸੀਂ ਕੰਪਲੇਂਟ ਵੀ ਜਿਹੜੀ ਹੈ ਰਿਟਰਨ ਦਿੱਤੀ ਜਾਏਗੀ। ਸੋ ਆਹ ਦੇਖ ਸਕਦੇ ਹੋ ਜਿਹੜੀਆਂ ਦੁਕਾਨਾਂ ਦੇ ਬਾਹਰ।
ਆ ਵੀ ਦੁਕਾਨਾਂ ਮੈਡਮ ਦੀਆਂ ਹੀ ਆ।
ਆ ਵੇਖੋ,
ਤੇ ਸਰ ਜਿਹੜੀਆਂ ਬਾਕੀ ਦੁਕਾਨਾਂ ਨੇ, ਜਿੱਦਾਂ ਹੋਰ ਵੀ ਸ਼ਾਪਸ ਹੈਗੀਆਂ ਇੱਥੇ, ਬਾਕੀ ਸਾਰੀਆਂ ਕਿੱਦਾਂ ਉਹ ਉਹਨਾਂ ਦੀ ਵੀ ਦੁਕਾਨਾਂ?
ਤਕਰੀਬਨ ਉਹ ਇੰਨੀਆਂ ਨਹੀਂ ਅੱਗੇ ਵਧੇ ਥੜੇ ਉਹਨਾਂ ਦੇ ਜਿੰਨਾ ਇਹ ਵਧੇ ਨੇ।
ਹੂੰ
ਕਾਫੀ ਪਿੱਛੇ ਆ। ਹਾਂਜੀ। ਕਾਫੀ ਪਿੱਛੇ ਜੇ ਹੁਣ ਇੱਥੇ ਕੋਈ ਗੱਡੀ ਖੜੀ ਹੋਏਗੀ।
ਨਹੀਂ, ਕਈ ਵਾਰੀ ਕੋਈ ਪਰਸਨਲ ਗੱਲਬਾਤ ਤਾਂ ਨਹੀਂ, ਕੋਈ ਪਰਸਨਲ ਤਾਂ ਨਹੀਂ ਤੁਹਾਡੇ ਨਾਲ ਆਉਂਦਾ, ਕਿਉਂਕਿ ਉਹ ਵੀ ਮਾਰਕੀਟ ਦੇ ਵਿੱਚ ਕੰਮ ਕਰ ਰਹੇ।
ਨਹੀਂ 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 ਪਰਸਨਲ ਕੋਈ ਨਹੀਂ ਜੀ। ਸਾਨੂੰ ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਵੀ ਮਾਰਕੀਟ ਬਣਨ ਲੱਗੀ ਆ, ਮੁਹੱਲੇ ਵਾਲਿਆਂ ਨੂੰ ਵੀ ਫਾਇਦਾ, ਤੇ ਅਸੀਂ ਤੇ ਕਹਿੰਦੇ ਅਸੀਂ ਰਲ ਮਿਲ ਕਰੀਏ, ਕਿਸੇ ਦੀ ਸ਼ਿਕਾਇਤ ਕਰੀਏ ਨਾ, ਮੌਕਾ ਮਿਲਣਾ ਨਹੀਂ ਚਾਹੀਦਾ।
ਹੂੰ
ਪਰ ਅਸੀਂ ਉਹਨਾਂ ਨੂੰ ਸਵੇਰੇ ਬੇਨਤੀ ਕੀਤੀ ਆ, ਉਹ ਕਹਿੰਦੇ ਵੀ ਅਸੀਂ ਪਿੱਛੇ ਕਰਨੇ ਨੇ। ਜਦੋਂ ਦੁਬਾਰਾ ਫਿਰ ਮੈਨੂੰ ਫੋਨ ਆਇਆ ਮੁਹੱਲੇ ਵਾਲਿਆਂ ਦਾ, ਕਹਿੰਦੇ ਵੀ ਇਹ ਉੱਥੇ ਦਾ ਉੱਥੇ ਹੀ ਜਿੱਥੇ ਥੜੀ, ਇਹ ਅੱਗੇ ਪਿੱਛੇ ਨਹੀਂ ਹੋਈ।
ਹੂੰ
ਮੈਂ ਫਿਰ ਦੁਬਾਰਾ ਆਣ ਕੇ ਉਹਨਾਂ ਨੂੰ ਕਿਹਾ, ਉਹਨਾਂ ਨੇ ਬਾਹਰੋਂ ਫਿਰ ਪੰਜ ਸੱਤ ਬੰਦੇ ਸੱਦ ਲਿਆਂਦੇ।
ਤੁਸੀਂ ਅੰਦਰ ਗੱਲਬਾਤ ਕਰਨ ਗਏ ਸੀਗੇ, ਜਿਨ੍ਹਾਂ ਦੀ ਸ਼ਾਪਸ ਮਿਲੇ ਤੁਹਾਨੂੰ, ਕੀ ਕਹਿੰਦੇ ਕਿ ਉਹ?
ਹਾਂਜੀ ਹਾਂਜੀ ਹਾਂ, ਮੈਨੂੰ ਮਿਲੇ ਨੇ, ਉਹ ਕਹਿੰਦੇ ਜੀ ਅਸੀਂ ਪਿੱਛੇ ਕਰਾ ਦਿੰਦੇ ਹਾਂ।
ਅੱਛਾ ਜੀ। ਤੇ ਪਹਿਲਾਂ ਉਹਨਾਂ ਨੂੰ ਬਣਾਉਣ ਲੱਗੇ ਨਹੀਂ, ਮਤਲਬ ਕਿ ਦੇਖਿਆ ਉਹਨਾਂ ਨੇ ਕਿ ਜੇ ਇੰਨਾ ਵੱਧ ਗਿਆ ਤੇ ਕੱਲ ਨੂੰ corporation ਆ ਕੇ ਤੋੜੂਗੀ ਜਾਂ ਉਦਾਂ ਕੋਈ ਰੁਕਾਵਟ ਪਊਗੀ, ਲੋਕਾਂ ਦੇ ਲੰਘਣ 'ਚ ਦਿੱਕਤ ਹੋਊਗੀ।
ਜਾਂ ਹੋ ਸਕਦਾ ਉਹਨਾਂ ਦੇ ਪਹਿਲਾਂ ਧਿਆਨ 'ਚ ਨਾ ਹੋਵੇ ਇਸ ਤਰ੍ਹਾਂ।
ਹੂੰ
ਹਾਂ, ਜਦੋਂ ਸਾਨੂੰ ਪਤਾ ਲੱਗਾ ਅਸੀਂ ਉਹਨਾਂ ਨਾਲ ਜ਼ਰੂਰ ਇਹ ਇੱਕ ਸ਼ਾਪ ਪੁਰਾਣੀ ਉਹਨਾਂ ਇਹ ਨਵੀਆਂ ਖੁੱਲੀਆਂ
ਅੱਛਾ, ਉਹ ਪੁਰਾਣੀ ਸ਼ਾਪ ਆ ਉਹਨਾਂ ਦੀ, ਉਹ ਪੁਰਾਣੀ ਤੇ ਇਹ ਨਵੀਂ ਇੱਥੇ ਖੋਲ ਰਹੇ ਆ।
ਆ ਚਾਰ ਦੁਕਾਨਾਂ ਨਵੀਆਂ ਖੁੱਲੀਆਂ ਜਿਹੜੀਆਂ।
ਚਾਰ। ਹਾਂਜੀ,
ਕੀ ਹੁਣ ਸਰ ਕੀ ਆਪਣੀ ਮੰਗ ਕੀ ਹੈ?
ਸਾਡੀ ਹੁਣ ਇਹੀ ਹੈ ਕਿ ਆਪਣਾ ਜਿਹੜੀਆਂ ਸ਼ੋਪਾਂ ਨੇ ਉਹ ਮੁਹੱਲਾ ਨਿਵਾਸੀ ਵਾਲਿਆਂ ਦੇ ਜਿੱਦਾਂ ਜਿੱਦਾਂ ਵੀ ਕਹਿੰਦੇ ਨੇ ਉਹਨਾਂ ਦੀ ਗੱਲ ਮੰਨ ਕੇ ਤੇ ਉਹ- ਉਹਦੇ ਮੁਤਾਬਕ ਹੀ ਅੱਗੇ ਕਰਨਾ ਚਾਹੀਦਾ।
ਹੂੰ ਤੇ ਉਹਨਾਂ ਵੱਲੋਂ ਅਗਰ ਜੇ ਨਹੀਂ ਸਰ ਇਹਦਾ ਹੱਲ ਕੀਤਾ ਜਾਂਦਾ ਜਾਂ?
ਅਗਲੀ ਰਨ ਅਗਲੀ ਕਾਰਵਾਈ।
ਫਿਰ ਮੁਹੱਲਾ ਇਕੱਠੇ ਹੋ ਕੇ ਜਿਹੜੇ ਆ ਉਹ ਸਾਰੇ ਜਿਹੜੇ corporation ਨੂੰ ਕਹਿਣਗੇ ਤੇ ਉਹ ਆਪਣੀ ਜਿਹੜੀ ਗੱਲ ਆ ਉੱਥੇ ਅਫਸਰਾਂ ਨੂੰ ਦੱਸਣਗੇ, ਜੋ ਵੀ ਅਫਸਰ ਫੈਸਲਾ ਲੈਣਗੇ ਇਹਦੇ ਉੱਤੇ ਉਹਨਾਂ ਨੂੰ ਪਤਾ ਹੱਕ।
ਹੂੰ ਠੀਕ ਹੈ ਜੀ।
ਹਾਂਜੀ।
ਇਹ ਸਨ jalandhar ਦੇ ਵੈਸਟ ਹਲਕੇ ਦੀਆਂ ਤਸਵੀਰਾਂ।
ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਆ, ਜਿਹੜੀਆਂ ਦੁਕਾਨਾਂ ਬਣੀਆਂ ਇੱਥੇ ਉਹਦੇ ਬਾਹਰ ਜਿਹੜਾ ਜਿੰਨਾ ਵਾਦਰਾ ਇਹ ਥੜੀਆਂ ਨੇ ਉਹ ਕਾਫੀ ਬਾਹਰ ਨੂੰ ਹੋਣ ਕਰਕੇ ਇਲਾਕੇ ਦੇ ਲੋਕ ਜਿਹੜੇ ਇਸ ਚੀਜ਼ ਦਾ ਵਿਰੋਧ ਜਤਾ ਰਹੇ ਆ। ਕਾਫੀ ਲੋਕ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਪਬਲਿਕ ਹੈ ਇਕੱਠੀ ਹੋਈ ਹੈ। ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਦੁਕਾਨਾਂ ਦਾ ਵਾਦਰਾ ਜਿਹੜਾ ਅੱਗੇ ਕਾਫੀ ਹੋਣ ਕਰਕੇ ਰਾਸਤੇ ਨੂੰ ਵੀ ਜਿਹੜੀ ਬਲੋਕੇਜ ਹੋਊਗੀ, ਆਉਣ ਜਾਣ ਵਾਲੇ ਨੂੰ ਜਿਹੜੀ ਦਿੱਕਤ ਆ ਹੋਊਗੀ, ਉਹਦੇ ਕਰਕੇ ਹੀ ਉਹ ਇੱਥੇ ਮੌਕੇ ਤੇ ਦੇਖ ਸਕਦੇ ਹੋ ਪਹੁੰਚੇ ਹੋਏ ਨੇ। ਮਹੱਲਾ ਨਿਵਾਸੀ ਜਿਹੜਾ ਉਹ ਕਹਿੰਦੇ ਕਿ ਅਗਰ ਨਾ ਇਹਨਾਂ ਨੇ ਹੱਲ ਕੱਢਿਆ ਤਾਂ ਅਸੀਂ ਜਿਹੜਾ ਅੱਜ ਨਗਰ ਨਿਗਮ ਜਾ ਕੇ corporation ਦੇ ਅਧਿਕਾਰੀਆਂ ਨਾਲ ਮਿਲਾਂਗੇ ਤੇ ਉੱਥੇ ਵੀ ਜਿਹੜੀ ਇਹ ਰਿਟਰਨ ਕੰਪਲੇਂਟ ਆ ਦੇਵਾਂਗੇ। ਸੋ ਇਹ ਇਸ ਸੰਬੰਧ ਵਿੱਚ ਜਿਨ੍ਹਾਂ ਦੀ ਦੁਕਾਨਾਂ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਕਿ ਜੋ ਅੰਦਰ ਗੱਲ ਹੋਈ, ਉਹ ਕਹਿੰਦੇ ਅਸੀਂ ਜਿਹੜੀਆਂ ਦੁਕਾਨਾਂ ਥੜੀਆਂ ਨੇ ਉਹ ਪਿੱਛੇ ਕਰ ਲੈਂਦੇ ਤਾਂ ਕਿ ਕਿਸੇ ਨੂੰ ਦਿੱਕਤ ਜਿਹੜੀ ਹੈ ਨਾ ਆਵੇ, ਰਾਸਤਾ ਜਿਹੜਾ ਬੰਦ ਨਾ ਹੋਵੇ। ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਗ੍ਰੀਨ ਐਵਨਿਊ ਜਿਹੜੀਆਂ jalandhar ਤੋਂ ਸਾਂਝੀਆਂ ਕਰ ਰਹੇ ਹਾਂ।
ਉਹ ਮਾਲਕ ਕੌਣ ਹੈ?
ਬੁਲਾਇਓ ਭਾਜੀ। ਸੋ ਜਿਨ੍ਹਾਂ ਦੀ ਦੁਕਾਨਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਕਿਉਂਕਿ ਇਲਾਕੇ ਦੇ ਲੋਕ ਜਿਹੜੇ ਕਹਿੰਦੇ ਨੇ ਕਿ ਦਿੱਕਤ ਕਾਫੀ ਜਿਹੜੀ ਆ ਰਹੀ ਹੈ, ਦੁਕਾਨਾਂ ਦੇ ਬਾਹਰ ਥੜੀਆਂ ਕਾਫੀ ਵਧੀਆਂ ਹੋਣ ਕਰਕੇ। ਪਰ ਸਾਡਾ ਸਵਾਲ ਇਹ ਹੈ ਕਿ ਹੋਰ ਵੀ ਕਿਸੇ ਦੀ ਜੇ ਥੜੀ ਵਧੀ ਹੋਊਗੀ ਜਾਂ ਹੋਊਗੀ, ਪਹਿਲਾਂ ਕਿਉਂ ਨਹੀਂ ਵ- ਇਸ ਚੀਜ਼ ਦਾ ਵਿਰੋਧ ਜੇ ਕੀਤਾ ਗਿਆ? ਔਰ ਚਾਰ ਦੁਕਾਨਾਂ ਜਿਹੜੀਆਂ ਦੱਸਿਆ ਜਾ ਰਿਹਾ ਕਿ ਨਵੀਆਂ ਹੁਣ ਬਣੀਆਂ, ਤੇ ਉਸ ਚੀਜ਼ ਦਾ ਵਿਰੋਧ ਜਿਹੜਾ ਮਹੱਲਾ ਨਿਵਾਸੀ ਜਾਂ ਇਲਾਕੇ ਦੇ ਲੋਕ ਆ ਜਿਹੜੇ ਕਰ ਰਹੇ ਆ। ਸੋ ਤਸਵੀਰਾਂ ਬਿਲਕੁਲ ਜਿਹੜੀਆਂ ਸਾਂਝੀਆਂ ਕਰ ਰਹੇ ਆ jalandhar ਸ਼ਹਿਰ ਤੋਂ ਇਸ ਵੇਲੇ, ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ ਦੂਜੇ ਪੱਖ ਦੇ ਨਾਲ ਵੀ, ਉਹਨਾਂ ਦਾ ਆਪਣਾ ਕੀ ਕਹਿਣਾ ਇਸ ਬਾਰੇ। ਉਹ ਵੈਰੀ ਬੁਲਾ ਲਓ ਯਾਰ, ਨਹੀਂ ਹੁੰਦਾ ਨਹੀਂ। ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਸ਼ਹਿਰ ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜਾ ਗ੍ਰੀਨ ਐਵਨਿਊ ਇਲਾਕਾ, ਉੱਥੇ ਜਿਹੜਾ ਲੋਕਾਂ ਦਾ ਕਹਿਣਾ ਕਿ ਜਿਹੜੇ ਦੁਕਾਨਾਂ ਦੇ ਅੱਗੇ ਥੜੇ ਜਿਹੜੇ ਵੱਧ ਰਿਹਾ, ਦੇਖੋ ਬਾਹਰ ਤੱਕ ਜਿਹੜੇ ਬਣੇ ਹੋਏ ਆ, ਉਹਨੂੰ ਲੈ ਕੇ ਜਿਹੜਾ ਉਹਨਾਂ ਦਾ ਵਿਰੋਧ ਸੀ ਕਿ ਉਹ ਕਹਿੰਦੇ ਕਿ ਜੇ ਅਗਰ ਇਹਨਾਂ ਵੱਲੋਂ ਜੇ ਨਾ ਅ, ਜਿਹੜੀਆਂ ਥੜੀਆਂ ਤੋੜੀਆਂ ਗਈਆਂ, ਨਾ ਜਿਹੜਾ ਇਹਨੂੰ ਸਹੀ ਕੀਤਾ ਗਿਆ, ਤਾਂ ਜਿਹੜੀ jalandhar corporation ਨੂੰ ਜਾ ਕੇ ਕੰਪਲੇਂਟ ਵੀ ਦੇਣਗੇ, ਤਾਂ ਜਿਹੜੀ ਕਾਰਵਾਈ ਦੀ ਜਿਹੜੀ ਹੈ ਮੰਗ ਕਰਨਗੇ। ਅਗਰ ਦੂਜਾ ਪੱਖ ਆਪਣਾ ਪੱਖ ਸਾਡੇ ਨਾਲ ਜਨਤਕ ਕਰਨਾ ਚਾਹੁੰਦਾ, ਤਾਂ ਉਹ ਵੀ ਆਪਣਾ ਪੱਖ ਜਿਹੜਾ ਸਾਡੇ ਨਾਲ ਸਾਂਝਾ ਕਰ ਸਕਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।